ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਇੱਕ ਵਾਰੀ ਫਿਰ ਤੋਂ ਬਹੁਤ ਜ਼ਿਆਦਾ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਸੂਟ ਆ ਗਏ ਜੇ, ਗਰਮ ਸੂਟ ਨੇ। ਤੇ ਇਹ ਤੁਹਾਨੂੰ ਸਾਰੇ ਜਿਹੜੇ ਮਿਲਣਗੇ ਜੇ, ਨਾਲ ਸਟਾਲ ਆਉਣਗੇ ਤੇ ਬਾਟਮ ਦੇ ਉੱਤੇ ਵਰਕ ਆਊਗਾ ਜੇ ਇਹਨਾਂ ਦਾ। ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਤੇ ਇਹ ਸੂਟ ਜਿਹੜੇ ਸੀਗੇ ਗਰਮੀਆਂ ਦੇ ਵਿੱਚ ਕਾਟਨ ਦੇ ਵਿੱਚ ਆਏ ਸੀਗੇ ਬਾਟਮ ਦੇ ਵਰਕ ਵਾਲੇ, ਸੋ ਇਸ ਵਾਰੀ ਆ ਗਏ ਜੇ ਸਰਦੀਆਂ ਵਾਲੇ ਸਟਾਕ ਦੇ ਵਿੱਚ। ਤੇ ਆਜੋ ਤੁਹਾਨੂੰ ਕਰਾਵਾਂ ਚੈੱਕ ਪਹਿਲਾ ਸੂਟ। ਪਹਿਲਾਂ ਤਾਂ ਬਾਟਮ ਚੈੱਕ ਕਰਿਓ। ਸਭ ਤੋਂ ਪਹਿਲਾਂ ਇਹਨਾਂ ਦੀ ਤੁਹਾਨੂੰ ਮੈਂ ਕੱਟ ਦੱਸ ਦਿੰਦਾ ਸੂਟ ਦੀ। ਸ਼ਰਟ ਦੀ ਕੱਟ ਜਿਹੜੀ ਜੇ ਉਹ ਆਊਗੀ ਜੇ ਇੱਕ ਸੱਤਰ ਵੱਡੇ ਬਰ ਦੇ ਵਿੱਚ, ਤੇ ਬਾਟਮ ਦੀ ਵੀ ਸੇਮ ਕੱਟ ਆਊਗੀ ਜੇ। ਤੇ ਸਟਾਲ ਜਿਹੜਾ ਜੇ ਇਹਦੇ ਨਾਲ ਉਹ ਆਊਗਾ ਜੇ ਦੋ ਮੀਟਰ ਪਲੱਸ ਦਾ। ਹੁਣ ਬਾਕੀ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ, ਇਹ ਹੈਗਾ ਜੇ ਜੀ ਕੋਟਰਾਈਜ਼ ਦੇ ਵਿੱਚ, ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਕੋਟਰਾਈਜ਼ ਦਾ। ਤੇ ਕੋਟਰਾਈਜ਼ ਦੇ ਉੱਪਰ ਹੈਗਾ ਜੇ ਪੈਚ ਵਰਕ, ਪਲੱਸ ਬਹੁਤ ਜ਼ਿਆਦਾ ਸੋਹਣੀ ਇਹਦੇ ਵਿੱਚ ਜਿਹੜੀ ਜੇ ਕਢਾਈ ਆ ਬਾਟਮ ਦੇ ਉੱਤੇ। ਤੇ ਇਹ ਥੱਲੇ ਇਹਦੇ ਨਾਲ ਆ ਗਈ ਜੇ ਪ੍ਰਿੰਟਡ ਸ਼ਰਟ ਆਪਣੇ ਕੋਲ। ਸ਼ਰਟ ਦਾ ਪ੍ਰਿੰਟ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣਾ ਜੇ ਕੋਟਰਾਈਜ਼ ਦੇ ਵਿੱਚ। ਤੇ ਇਹਦੇ ਨਾਲ ਬਾਟਮ ਜਿਹੜੀ ਆ ਉਹ ਕਢਾਈ ਵਾਲੀ ਜੇ, ਤੇ ਨਾਲ ਸਟਾਲ ਜਿਹੜਾ ਜੇ, ਸਟਾਲ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਜੇ ਤੇ ਬੜਾ ਡਿਫਰੈਂਟ ਜਿਹਾ ਲੁੱਕ ਦਿੱਤੀ ਇਹਨੂੰ ਸਟਾਲ ਨੂੰ। ਆ ਚੈੱਕ ਕਰਿਓ। ਦੁਪੱਟੇ ਤਾਂ ਤੁਸੀਂ ਬਹੁਤ ਵੇਖੇ ਸੀ ਇਹਦੇ ਵਿੱਚ, ਇਸ ਵਾਰੀ ਆ ਗਏ ਸਟਾਲ ਨਾਲ ਇਹਨਾਂ ਦੇ। ਸਟਾਲ ਦੇ ਵਿੱਚ ਸੇਮ ਜਿਹੜਾ ਆਊਗਾ ਜੇ ਸੂਟ, ਉਹਦੇ ਨਾਲ ਦੀ ਸੇਮ ਪੱਟੀ ਜਿਹੜੀ ਇਹਦੇ ਵਿੱਚ ਲੱਗੀ ਹੋਊਗੀ ਪੈਚ ਦੀ, ਪਲੱਸ ਲੇਸਿਸ ਦਾ ਵਰਕ ਜਿਹੜਾ ਜੇ ਇਹਦੇ ਫੋਰ ਸਾਈਡ ਹੋਇਆ ਜੇ। ਤੇ ਸਟਾਲ ਦਾ ਜਿਹੜਾ ਫੈਬਰਿਕ ਜੇ ਉਹ ਵੀ ਸੇਮ ਆਊਗਾ ਜੇ ਕੋਟਰਾਈਜ਼ ਦਾ। ਤੇ ਗਰਮ ਸੂਟ ਨੇ, ਵਿੰਟਰ ਕਲੈਕਸ਼ਨ ਆ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਅਵੇਲੇਬਲ ਮਿਲਣਗੇ ਤੁਹਾਨੂੰ। ਸ਼ਿਪਿੰਗ ਹੋਊਗੀ ਜੇ ਫ੍ਰੀ ਇਹਨਾਂ ਦੇ ਵਿੱਚ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੁਸੀਂ ਕਿਤੇ ਵੀ ਇੱਕ ਸੂਟ ਵੀ ਬਾਏ ਕਰ ਸਕਦੇ ਜੇ। ਤੇ ਇਹਦਾ ਸੂਟ ਦਾ ਜਿਹੜਾ ਰੇਟ ਰਹੂਗਾ ਜੇ ਉਹ ਆਊਗਾ ਜੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਤੁਸੀਂ ਕਿਤੇ ਵੀ ਸਿੰਗਲ ਸੂਟ ਬਾਏ ਕਰ ਸਕਦੇ ਜੇ। ਤੇ ਬਹੁਤ ਜ਼ਿਆਦਾ ਸੋਹਣਾ ਜਿਹਾ ਸਟਾਕ ਜੇ ਤੇ ਬਹੁਤ ਹੀ ਪਿਆਰਾ ਜਿਹੜਾ ਜੇ ਇਹ ਤੁਹਾਨੂੰ ਮਿਲ ਜਾਣਗੇ ਪ੍ਰਿੰਟ ਤੇ ਕਢਾਈਆਂ ਸਾਰਾ ਹੀ। ਤੇ ਬਾਕੀ ਇਹਨਾਂ ਦੇ ਵਿੱਚ ਤੁਹਾਨੂੰ ਅੱਗੇ ਅੱਗੇ ਮੈਂ ਚੈੱਕ ਕਰਾਈ ਜਾਂਦਾ। ਸਟਾਕ ਬਹੁਤ ਜ਼ਿਆਦਾ ਸੋਹਣਾ ਜੇ ਤੇ ਸੂਟ ਬਹੁਤ ਹੀ ਪਿਆਰੇ ਜੇ। ਆ ਵੀ ਕਰਿਓ ਚੈੱਕ, ਕਲਰ ਬਹੁਤ ਜ਼ਿਆਦਾ ਸੋਹਣਾ ਜੇ। ਤੇ ਇਦਾਂ ਦੇ ਪ੍ਰਿੰਟ ਜਿਹੜੇ ਸੀਗੇ ਪਹਿਲਾਂ ਤੁਸੀਂ ਕਾਟਨ ਦੇ ਵਿੱਚ ਵੀ ਵੇਖੇ ਹੋਣਗੇ, ਸੇਮ ਪ੍ਰਿੰਟ ਜਿਹੜੇ ਇਸ ਵਾਰੀ ਬਣਾਤੇ ਆ ਇਹਦੇ ਵਿੱਚ ਆਪਾਂ ਕਟਰਾਈਜ਼ ਦੇ ਉੱਪਰ। ਇਹ ਪੈਚ ਵਰਕ ਦਾ ਜਿਹੜਾ ਜੇ ਆ ਗਿਆ ਇਹਦੇ ਵਿੱਚ ਬਾਟਮ ਨਾਲ, ਤੇ ਨਾਲ ਇਹਦੇ ਆ ਗਿਆ ਸਟਾਲ। ਸਟਾਲ ਦੇ ਉੱਪਰ ਵੀ ਪੈਚ ਵਰਕ, ਪਲੱਸ ਇਹਦੇ ਨਾਲ ਆ ਜੂਗੀ ਜੀ ਲੈਸਸ ਦੀ ਪੂਰੀ ਸ਼ਾਨਦਾਰ ਜੀ ਡਿਜ਼ਾਈਨਿੰਗ ਕੀਤੀ ਤੇ ਪ੍ਰਿੰਟ ਬਹੁਤ ਸੋਹਣਾ ਜੇ ਸ਼ਰਟ ਦਾ, ਤੁਸੀਂ ਉਹ ਵੀ ਵੇਖ ਸਕਦੇ ਜੀ। ਕੱਟ ਜਿਹੜੀ ਜੇ ਬਾਟਮ ਤੇ ਸ਼ਰਟ ਜਿਹੜੀ ਇੱਕ ਸੱਤਰ ਇੱਕ ਸੱਤਰ ਦੀ ਜੇ, ਤੇ ਜਿਹੜਾ ਵੱਡੇ ਬਰ ਦੇ ਵਿੱਚ, ਤੇ ਸਟਾਲ ਜਿਹੜਾ ਜੇ ਉਹ ਦੋ ਮੀਟਰ ਜੇ ਨਾਰਮਲ ਬਰ ਦੇ ਵਿੱਚ। ਤੇ ਇਹ ਤੁਸੀਂ ਲੈ ਸਕਦੇ ਜੇ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਜੇ ਜੀ। ਚੈੱਕ ਕਰ ਲਿਓ, ਬੜੇ ਸ਼ਾਨਦਾਰ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਤੇ ਇਹ ਸਾਰੀ ਸਰਦੀਆਂ ਵਾਲੀ ਕਲੈਕਸ਼ਨ ਜੇ, ਤੇ ਤੁਸੀਂ ਇਹਨੂੰ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ।
ਆ ਵੀ ਕਲਰ ਚੈੱਕ ਕਰ ਲਓ, ਸ਼ੇਡ ਆ ਗਈ ਜੇ ਕਾਫੀ, ਤੇ ਕਾਫੀ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ ਪੈਚ ਵਰਕ ਦਾ, ਪਲੱਸ ਇਹਦੇ ਵਿੱਚ ਗੋਲਡਨ ਦਾ ਨਾਲ ਆ ਗਈ ਜੇ ਬਾਟਮ ਇਹਦੇ। ਤੇ ਇਹ ਵੀ ਬਾਟਮ ਦੇ ਉੱਤੇ ਪੈਚ ਵਰਕ ਬਹੁਤ ਜ਼ਿਆਦਾ ਸੋਹਣੇ ਨੇ, ਤੇ ਨਾਲ ਜਿਹੜੇ ਸਟਾਲ ਨੇ ਉਹ ਵੀ ਬਹੁਤ ਜ਼ਿਆਦਾ ਪਿਆਰੇ ਬਣੇ ਆ। ਆ ਲਓ ਜੀ, ਇਹ ਤੁਸੀਂ ਚੈੱਕ ਕਰ ਸਕਦੇ ਜੇ, ਨਾਲ ਲੈਸਿਸ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਆਇਆ ਜੀ, ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਸ਼ਰਟ ਦਾ। ਤੁਹਾਨੂੰ ਮੈਂ ਪ੍ਰਿੰਟ ਵੀ ਦਿਖਾ ਦਿੰਦਾ, ਆ ਲਓ ਜੀ, ਚੈੱਕ ਕਰ ਲਿਓ, ਤੇ ਮੈਚਿੰਗ ਬਹੁਤ ਪਿਆਰੀ ਜੀ। ਇਹਦੇ ਵਿੱਚ ਸ਼ਿਪਿੰਗ ਤੁਹਾਨੂੰ ਫ੍ਰੀ ਦੇਵਾਂਗੇ, ਤੇ ਇਹ ਸੂਟ ਤੁਹਾਨੂੰ ਮਿਲ ਜਾਣਗੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਆ ਵੀ ਕਰ ਲਓ ਚੈੱਕ, ਇਹ ਵੀ ਪ੍ਰਿੰਟ ਤੁਸੀਂ ਕਾਟਨ ਦੇ ਵਿੱਚ ਵੇਖੇ ਸੀ, ਬਹੁਤ ਸ਼ਾਨਦਾਰ ਪ੍ਰਿੰਟ ਸੀਗੇ। ਇਸ ਵਾਰੀ ਆ ਗਏ ਆਪਣੇ ਕੋਲ ਕਟਰਾਈਜ਼ ਦੇ ਉੱਪਰ। ਤੇ ਇੱਕ ਚੀਜ਼ ਹੋਰ ਚੈੱਕ ਕਰ ਲਿਓ, ਹਰ ਇੱਕ ਸੂਟ ਦੇ ਜਿਹੜਾ ਤੁਹਾਨੂੰ ਸਟੈਂਪਾਂ ਲੱਗੀਆਂ ਮਿਲਣਗੀਆਂ ਜੀ ਇਹਨਾਂ ਦੇ ਵਿੱਚ। ਆਹ ਵੇਖੋ, ਪੂਰਾ ਮਤਲਬ ਇਟਾਲੀਅਨ ਕੋਟਰਾਈਜ਼, ਇਟਾਲੀਅਨ ਕਟਰਾਈਜ਼, ਪੂਰੀਆਂ ਸਟੈਂਪਾਂ ਤੁਹਾਨੂੰ ਮਿਲਣਗੀਆਂ ਇਹਦੇ ਉੱਤੇ। ਬਕਾਇਦਾ ਬ੍ਰਾਂਡ ਦੇ ਸੂਟ ਨੇ, ਕੋਈ ਲੋਕਲ ਕੁਆਲਿਟੀ ਨਹੀਂ ਗੀ, ਤੇ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਅੱਠ ਸੌ ਤੇ ਪੰਤਾਲੀ ਰੁਪਏ ਰੇਟ ਜੇ ਇਹਨਾਂ ਦਾ। ਕੋਟਰਾਈਜ਼ ਦੇ ਸੂਟ ਜੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਤੇ ਆ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਬੜਾ ਸੁਪਰ ਡੁਪਰ ਹਿੱਟ ਰਿਹਾ ਹੈਗਾ। ਤੇ ਪ੍ਰਿੰਟ ਸਾਰੇ ਉਹੀ ਪ੍ਰਿੰਟ ਕਰਾਏ ਨੇ ਜਿਹੜੇ ਤੁਸੀਂ ਪਹਿਲਾਂ ਬਹੁਤ ਜ਼ਿਆਦਾ ਡਿਮਾਂਡ 'ਚ ਲੈ ਕੇ ਆਂਦੇ ਸੀ, ਬਹੁਤ ਜ਼ਿਆਦਾ ਪਸੰਦ ਵੀ ਕੀਤੇ ਸੀ ਤੁਸੀਂ। ਤੇ ਇਹਨਾਂ ਨੂੰ ਆਪਾਂ ਦੁਬਾਰੇ ਲੈਣ ਦਾ ਕੋਟਰਾਈਜ਼ ਦੇ ਉੱਪਰ। ਮੈਚਿੰਗਾਂ ਚੈੱਕ ਕਰ ਲਓ ਇਹਨਾਂ ਦੀਆਂ, ਕੰਟਰਾਸਟ ਚੈੱਕ ਕਰ ਲਿਓ, ਤੇ ਨਾਲ ਇਹਨਾਂ ਦੇ ਸਟਾਲ ਤੇ ਸਟਾਈਲ ਜਿਹੜੇ ਆ ਉਹ ਚੈੱਕ ਕਰ ਲਿਓ। ਬਹੁਤ ਜ਼ਿਆਦਾ ਵੱਖਰੇ ਜਿਹੇ ਸਟਾਈਲ ਦੇ ਸੂਟ ਨੇ ਕਟਰਾਈਜ਼ ਦੇ ਉੱਪਰ। ਤੁਸੀਂ ਕਟਰਾਈਜ਼ ਮੈਚਿੰਗ ਦੇ ਵਿੱਚ ਵੀ ਬਹੁਤ ਲਈ ਹੋਊਗੀ, ਤੇ ਇਹ ਤੁਹਾਨੂੰ ਆਪਾਂ ਸਟਾਲਾਂ ਦੇ ਨਾਲ ਦੇ ਦਿੱਤੀ ਆ। ਜਿਹੜੇ ਕਸਟਮਰ ਸਟਾਲ ਲੈਣਾ ਪਸੰਦ ਕਰਦੇ ਆ, ਜਿਹੜੇ ਕਸਟਮਰ ਡੇਲੀ ਵੀਅਰ ਜੌਬ ਤੇ ਜਾਂ ਪਾਉਣ ਵਾਲੇ ਆ, ਉਹਨਾਂ ਵਾਸਤੇ ਤਾਂ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਨੇ। ਆ ਲਓ ਜੀ, ਆ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਸਭ ਨੇ, ਤੇ ਇਹ ਵੀ ਆ ਗਿਆ ਆਪਣੇ ਕੋਲ ਰਿਪੀਟ ਦੇ ਵਿੱਚ, ਪ੍ਰਿੰਟ ਰਿਪੀਟ ਦੇ ਵਿੱਚ ਹੈ। ਕਲਰ ਜਿਹੜਾ ਜੇ ਕਲਰ ਵੀ ਆ ਗਿਆ ਰਿਪੀਟ 'ਚ, ਪ੍ਰਿੰਟ ਵੀ ਰਿਪੀਟ 'ਚ। ਤੇ ਇਹ ਜਿਹੜੀ ਕਨਸੈਪਟ ਤੇ ਇਹ ਕੁਆਲਿਟੀ ਜਿਹੜੀ ਆ, ਇਹ ਆ ਗਈ ਸਿਰਫ ਕਟਰਾਈਜ਼ ਦੇ ਉੱਪਰ। ਇਹ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਜਿਹੜਾ ਜੇ ਤੁਹਾਨੂੰ ਮਿਲ ਜੂਗਾ ਸੂਟ ਇਹ। ਤੇ ਇਸ ਤੋਂ ਬਾਅਦ ਜਿਹੜੇ ਆ ਸੂਟ, ਇਹ ਵੀ ਕਟਰਾਈਜ਼ ਦੇ ਉੱਪਰ ਹੀ ਆ, ਤੇ ਇਹਨਾਂ ਦਾ ਵੀ ਇੱਕ ਵੱਖਰਾ ਜਿਹਾ ਪੈਟਰਨ ਆ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਆਜੋ ਕਰ ਦੋ ਚੈੱਕ। ਤੇ ਇਹ ਹੈਗੀ ਜੇ ਇਹਦੇ ਨਾਲ ਬਾਟਮ, ਬਾਟਮ ਦੇ ਥੱਲੇ ਸਾਰਾ ਜਿਹੜਾ ਜੇ ਕੱਟ ਵਰਕ ਹੋਇਆ ਬਹੁਤ ਜ਼ਿਆਦਾ ਸੋਹਣਾ, ਸਾਰੀ ਬਾਟਮ ਦੇ ਵਿੱਚ ਕੱਟ ਵਰਕ ਮਿਲੂਗਾ ਥੱਲੇ ਤੁਹਾਨੂੰ, ਤੇ ਨਾਲ ਇਹਦੇ ਮਿਲੂਗਾ ਜੇ ਸਟਾਲ, ਸਟਾਲ ਦੇ ਡਬਲ ਸਾਈਡ ਪੱਲਿਆਂ ਦੇ ਉੱਤੇ ਕੱਟ ਵਰਕ ਮਿਲ ਜੂਗਾ ਜੀ। ਤੇ ਪ੍ਰਿੰਟ ਸੇਮ ਆ ਜੂਗਾ ਜੇ ਥੱਲੇ ਕੋਟਰਾਈਜ਼ ਦੇ ਵਿੱਚ, ਤੇ ਬਹੁਤ ਜ਼ਿਆਦਾ ਸੋਹਣੀ ਮੈਚਿੰਗ ਜੇ, ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਜੇ। ਤੇ ਇਹਦੇ ਵਿੱਚ ਬਾਟਮ ਵੀ ਕਟਰਾਈਜ਼ ਦੀ, ਸਟਾਲ ਵੀ ਸੇਮ ਉਦਾਂ ਹੀ ਕਟਰਾਈਜ਼ ਦਾ। ਤੇ ਇਹ ਤੁਹਾਨੂੰ ਇਹ ਵੀ ਸੇਮ ਰੇਟ ਦੇ ਵਿੱਚ ਮਿਲ ਜੂਗਾ ਜੇ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ।
ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰ ਲਿਓ। ਇਹ ਤੁਸੀਂ ਸਾਡੇ ਕੋਲ ਆਫਲਾਈਨ ਤੇ ਆਨਲਾਈਨ ਦੋਵੇਂ ਤਰੀਕਿਆਂ ਦੇ ਨਾਲ ਬਾਏ ਕਰ ਸਕਦੇ ਜੀ। ਪ੍ਰਿੰਟ ਬਹੁਤ ਸੋਹਣੇ ਨੇ, ਮੈਚਿੰਗਾਂ ਜਿਹੜੀਆਂ ਜੇ ਉਹ ਉਹਦੇ ਨਾਲੋਂ ਵੀ ਸੋਹਣੀਆਂ, ਪ੍ਰਿੰਟਾਂ ਨਾਲੋਂ ਵੀ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਸਾਡੇ ਕੋਲੋਂ ਜਿਹੜਾ ਜੇ ਬਾਏ ਕਰ ਸਕਦੇ ਜੇ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਜਿਹੜਾ ਜੇ ਚੈੱਕ ਕਰਿਓ, ਬਹੁਤ ਹੀ ਪਿਆਰਾ ਜੇ। ਮੈਂ ਤੁਹਾਨੂੰ ਇਹਨੂੰ ਇੱਕ ਵਾਰੀ ਬਾਟਮ ਇਹਨਾਂ ਦੀਆਂ ਖੋਲ ਕੇ ਦਿਖਾ ਦਿੰਦਾ। ਤੇ ਇਹ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਤੇ ਇਹਨਾਂ ਦੇ ਨਾਲ ਸਟਾਲ ਤੇ ਬਾਟਮ ਜਿਹੜੀਆਂ ਜੇ ਉਹ ਵੀ ਬਹੁਤ ਪਿਆਰੀਆਂ ਕੱਟ ਵਰਕ ਵਾਲੀਆਂ। ਤੇ ਇਹਦੇ ਵਿੱਚ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ, ਇਹ ਆਊਗਾ ਇਹਦੇ ਨਾਲ ਸਟਾਲ ਆ ਰਿਹਾ ਜੀ। ਇਹ ਆ ਗਿਆ ਸਟਾਲ, ਇਹਦੇ ਪੱਲਿਆਂ ਦੇ ਉੱਤੇ ਹੋਇਆ ਜੇ ਕੱਟ ਵਰਕ ਬੜਾ ਸ਼ਾਨਦਾਰ ਜਿਹਾ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਦੋ ਮੀਟਰ ਦੀ ਕੱਟ ਦੇ ਵਿੱਚ। ਸਟਾਲ ਬਹੁਤ ਸੋਹਣਾ, ਕੰਟਰਾਸਟ ਬਹੁਤ ਸੋਹਣੇ ਨੇ। ਤੇ ਇਧਰੋਂ ਆ ਗਈ ਇਹਦੇ ਨਾਲ ਬਾਟਮ। ਬਾਟਮ ਦੇ ਤੁਸੀਂ ਵੇਖ ਸਕਦੇ ਜੇ ਸਾਰੀ ਜਿਹੜੀ ਜੇ ਇਹਦੀ ਬਣੀ ਆ, ਕੱਟ ਵਰਕ ਹੋਈ ਆ ਸਾਰੀ। ਇਹਦਾ ਤੁਸੀਂ ਬਾਟਮ ਬਣਾ ਸਕਦੇ ਜੇ ਬਹੁਤ ਜ਼ਿਆਦਾ ਸ਼ਾਨਦਾਰ ਇਹਦੇ ਨਾਲ ਕੱਟ ਵਰਕ ਦੇ ਵਿੱਚ। ਪਲਾਜੋ ਬਣਾ ਲਿਓ, ਜੋ ਮਰਜ਼ੀ ਇਹਦੇ ਨਾਲ ਤੁਸੀਂ ਤਿਆਰ ਕਰ ਸਕਦੇ ਜੇ। ਇਹ ਕੱਟ ਵਰਕ ਸਾਰਾ ਜਿਹੜਾ ਜੇ ਥੱਲੇ ਬਾਟਮ ਤੇ ਆਊਗਾ ਪਹੁੰਚਿਆਂ ਦੇ ਉੱਤੇ। ਤੇ ਇਹ ਆ ਗਿਆ ਇਹਦੇ ਨਾਲ ਸਟਾਲ ਤੇ ਇਹ ਆ ਗਈ ਪ੍ਰਿੰਟਡ ਸ਼ਰਟ। ਰੇਟ ਆ ਗਿਆ ਇਹਦਾ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਆਪਣੇ ਕੋਲ ਆ ਗਿਆ ਜੇ ਲਾਸਟ ਕਲਰ ਬਲੈਕ। ਬਲੈਕ ਦੇ ਨਾਲ ਕੰਟਰਾਸਟ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣਾ ਰਾਣੀ ਸ਼ੇਡ ਦਾ। ਤੇ ਇਹ ਆ ਗਿਆ ਜੇ ਇਹਦੇ ਬਾਟਮ ਦੇ ਉੱਤੇ ਸਾਰਾ ਹੀ ਇਹਦੇ ਕੱਟ ਵਰਕ ਹੋਇਆ ਬੜਾ ਸ਼ਾਨਦਾਰ ਬਾਟਮ ਦੇ ਉੱਤੇ। ਤੇ ਇਧਰੋਂ ਆ ਗਿਆ ਜੇ ਇਹਦੇ ਵਿੱਚ ਆਪਣੇ ਕੋਲ ਸਟਾਲ ਦੇ ਉੱਤੇ ਪੱਲਿਆਂ ਦੇ ਬਹੁਤ ਜ਼ਿਆਦਾ ਸੋਹਣਾ, ਇਹ ਵੀ ਸਟਾਲ ਬਹੁਤ ਪਿਆਰੇ ਨੇ। ਤੇ ਇਹਦਾ ਫੈਬਰਿਕ ਜਿਹੜਾ ਹੈਗਾ ਜੇ ਉਹ ਹੈਗਾ ਜੇ ਕੋਟਰਾਈਜ਼ ਦਾ। ਕੋਟਰਾਈਜ਼ ਟੂ ਕੋਟਰਾਈਜ਼ ਮੈਚਿੰਗ ਤੁਹਾਨੂੰ ਦਵਾਂਗੇ, ਬੜੀ ਸ਼ਾਨਦਾਰ। ਇਹਦੇ ਵਿੱਚ ਆ ਗਿਆ ਕੱਟ ਵਰਕ, ਇਹਦੇ 'ਚ ਵੀ ਆ ਗਿਆ ਕੱਟ ਵਰਕ ਤੇ ਪ੍ਰਿੰਟ ਆ ਗਿਆ ਬੜਾ ਸ਼ਾਨਦਾਰ ਬਲੈਕ ਦਾ ਕੋਟਰਾਈਜ਼ ਦੇ ਵਿੱਚ। ਤੇ ਇਹ ਤੁਸੀਂ ਸਾਡੇ ਕੋਲ ਸੂਟ ਜਿਹੜੇ ਆ ਸੋਹਣੇ ਸੋਹਣੇ ਜਿਹੜੇ ਤੁਸੀਂ ਤੁਹਾਨੂੰ ਆਪਾਂ ਦਿਖਾਤੇ ਆ, ਉਹ ਤੁਸੀਂ ਲੈ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਆਨਲਾਈਨ ਤੁਸੀਂ ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਲੈ ਕੇ ਪੇਮੈਂਟ ਕਰਕੇ ਤੇ ਐਡਰੈਸ ਭੇਜ ਕੇ ਮੰਗਵਾ ਸਕਦੇ ਜੇ। ਆਫਲਾਈਨ ਲੈਣੇ ਤੁਸੀਂ ਮੇਰੇ ਕੋਲ ਸ਼ਾਪ ਤੇ ਵਿਜ਼ਿਟ ਕਰ ਸਕਦੇ ਜੇ। ਤੁਸੀਂ ਘਰ ਬਹਿ ਕੇ ਸਿੰਗਲ ਸੂਟ ਵੀ ਜਿਹੜਾ ਜੇ ਉਹ ਵੀ ਮੰਗਵਾ ਸਕਦੇ ਜੇ। ਤੇ ਬਾਕੀ ਵੀਡੀਓ ਚੱਲਦੀ ਰਹਿਣ ਦਿੰਦਾ, ਮੈਂ ਤੁਹਾਨੂੰ ਹੋਰ ਵੀ ਸੂਟ ਦਿਖਾ ਦਿੰਦਾ। ਪਲੇਨ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਸੂਟ ਆਏ ਨੇ, ਬਰੋਕਟ ਦੇ ਵਿੱਚ ਵੀ ਆਪਣੇ ਕੋਲ ਆਏ ਆ। ਸਿਰਫ ਆਪਾਂ ਇਹਦੀ ਵੀਡੀਓ ਜਿਹੜੀ ਆ ਉਹ ਪੋਸਟ ਕਰਾਂਗੇ। ਇਹ ਪਸ਼ਮੀਨਾ ਦੇ ਵਿੱਚ ਆ ਗਏ ਗਰਮ ਸੂਟ ਸਾਰੇ ਆਪਣੇ ਕੋਲ, ਇਹ ਬਰੋਕਟ ਦੇ ਵਿੱਚ ਆ ਗਏ, ਇਹ ਵੀ ਸਾਰੇ ਪਸ਼ਮੀਨਾ ਦੇ ਵਿੱਚ ਆ ਗਏ ਆ। ਤੇ ਇਹ ਸਾਰੇ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਲੈ ਸਕਦੇ ਜੇ। ਤੇ ਇੱਧਰ ਵੀ ਸਾਰਾ ਸਟਾਕ ਜਿਹੜਾ ਆ ਇਹ ਵੀ ਅਜੇ ਖੋਲਿਆ ਪਿਆ, ਆਹ ਖੋਲਣ ਵਾਲਾ ਆ। ਤੇ ਇਹ ਸਾਰੇ ਸੂਟ ਜਿਹੜੇ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਤੇ ਇਹਨਾਂ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਮੈਂ ਅਗਲੇ ਆਉਣ ਵਾਲੇ ਇੱਕ ਅੱਧੇ ਦਿਨ ਚ ਦੇ ਦੂੰਗਾ, ਵੀਡੀਓ ਚੈੱਕ ਕਰ ਲਿਓ। ਇੰਸਟਾਗ੍ਰਾਮ ਨੂੰ ਜਰੂਰ ਫੋਲੋ ਕਰਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰਿਓ, ਉੱਤੇ ਆਪਾਂ ਥੋੜੀ ਜਲਦੀ ਅਪਲੋਡ ਕਰ ਦਿੰਦੇ ਆ ਵੀਡੀਓ ਤੇ YouTube ਤੇ ਜਿਹੜੀ ਉਹ ਆਪਾਂ ਡੇ ਬਾਈ ਡੇ ਕਰਦੇ ਆ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਪੇਜ ਨੂੰ ਕਰਿਓ ਫੋਲੋ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।